ਜੀ, ਸਤਿ ਸ਼੍ਰੀ ਅਕਾਲ। ਪਹਿਲੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਆਪਣੇ ਚੈਨਲ ਤੇ ਬੋਲਣ ਦਾ ਸਮਾਂ ਦਿੱਤਾ। ਤੇ 3 ਤਰੀਕ ਨੂੰ ਅਸੀਂ ਨਵਾਂ ਆਪਣਾ ਮੁੱਲਾਂਪੁਰ ਬੈਰੀਅਰ ਦੇ ਉੱਤੇ ਵਿਧਾਨ ਸਭਾ ਹਲਕਾ ਖਰੜ, ਉੱਥੇ ਅਸੀਂ ਇੱਕ ਜਨਤਾ ਦਰਬਾਰ ਲਾ ਰਹੇ ਹਾਂ, ਜਿਹਦੇ ਵਿੱਚ ਸਾਡੇ ਹਲਕੇ ਦੇ ਲੋਕ ਸਾਡੇ ਐਮਐਲਏ ਅਨਮੋਲ ਗਗਨ ਮਾਨ ਜੀ ਦੇ ਰੂਬਰੂ ਹੋਣਾ ਚਾਹੁੰਦੇ ਆ। ਉਹਦੇ ਵਾਸਤੇ ਅਸੀਂ 3 ਤਰੀਕ 10:30 ਵਜੇ ਸਮਾਂ ਰੱਖਿਆ, ਜਿਹਦੇ ਵਿੱਚ ਅਸੀਂ ਤੁਹਾਡੇ ਚੈਨਲ ਰਾਹੀਂ ਬੀਬਾ ਅਨਮੋਲ ਗਗਨ ਮਾਨ ਜੀ ਨੂੰ ਮੈਸੇਜ ਲਾਉਂਦੇ ਆ ਵੀ ਉਹ ਸਾਡੇ ਜਨਤਾ ਦਰਬਾਰ ਦੇ ਵਿੱਚ ਆ ਕੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਉਹ ਸੁਣਨ। ਜਿਹੜੀ ਸਾਡੇ ਇਲਾਕੇ ਦੀਆਂ ਮੇਜਰ ਸਮੱਸਿਆਵਾਂ ਜੀ, ਉਹ ਇਹ ਹੈ, ਜਿੱਦਾਂ ਕਿ ਸਾਡਾ ਸੀਐਮ ਹਾਊਸ ਤੋਂ 200 ਮੀਟਰ ਤੋਂ ਸਾਡਾ ਹਲਕਾ ਸਟਾਰਟ ਹੁੰਦਾ ਨਵਾਂ ਗਰਾਉਂ, ਨਵਾਂ ਗਰਾਉਂ ਏਰੀਆ। ਉੱਥੇ ਜਿਹੜੇ ਗਲੀਆਂ ਦਾ, ਸੜਕਾਂ ਦਾ ਕੰਮ ਹੈ, ਉਹ ਅੱਜ ਬਰਸਾਤ ਦੇ ਕਾਰਨ ਨਾਲਿਆਂ ਦਾ ਰੂਪ ਧਾਰ ਗਿਆ। ਉਹਦੇ ਨਾਲ ਹੀ ਮੇਰਾ ਜੈਂਤੀ ਮਾਜਰੀ ਪਿੰਡ ਹੈ। ਸਾਡੇ ਜਿਹੜੇ ਪਿੰਡ ਦੇ ਅੱਧਾ ਕਿਲੋਮੀਟਰ ਦੂਰ ਤੋਂ, ਨਿਊ ਚੰਡੀਗੜ੍ਹ ਤੋਂ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਦੂਰ ਤੇ ਸਾਡਾ ਪਿੰਡ ਹੈ। ਅੱਜ ਵੀ ਅਸੀਂ, ਸਾਡੇ ਲੋਕ ਇਹ ਮਹਿਸੂਸ ਕਰਦੇ ਆ ਵੀ ਅਸੀਂ ਆਜ਼ਾਦ ਨਹੀਂ ਹੋਏ। ਇਹ ਸਰਕਾਰਾਂ ਦੀ 8.75 ਸਾਲ ਦੀ ਕਾਰਗੁਜ਼ਾਰੀ ਦਾ ਜਿਹੜਾ ਨਤੀਜਾ ਸਾਨੂੰ ਅੱਜ ਭੁਗਤਣਾ ਪੈ ਰਿਹਾ ਜੀ। ਸਾਡਾ ਨਵਾਂ ਗਰਾਉਂ ਤੋਂ ਲੈ ਕੇ ਮਾਤਾ ਜੈਂਤੀ ਦੇਵੀ, ਮਾਤਾ ਜੈਂਤੀ ਦੇਵੀ ਤੋਂ ਲੈ ਕੇ ਸਾਡਾ ਮੁੱਲਾਂਪੁਰ, ਮੁੱਲਾਂਪੁਰ ਤੋਂ ਲੈ ਕੇ ਮੀਆਂਪੁਰ ਚੰਗਰ, ਮੀਆਂਪੁਰ ਚੰਗਰ ਤੋਂ ਲੈ ਕੇ ਕੁਰਾਲੀ, ਕੁਰਾਲੀ ਤੋਂ ਆਪਾਂ ਖਰੜ ਸ਼ਹਿਰ ਆ ਜਾਂਦੇ ਆ। ਖਰੜ ਸ਼ਹਿਰ ਤੋਂ ਅਸੀਂ ਦੁਬਾਰੇ ਗੋਪਾਲ ਸਵੀਟ ਤੋਂ ਵਾਪਸ ਨਿਊ ਚੰਡੀਗੜ੍ਹ ਚਲ ਜਾਂਦੇ ਆ। ਇਹ ਸਾਡਾ ਜਿਹੜਾ ਵਿਧਾਨ ਸਭਾ ਹਲਕਾ ਖਰੜ ਹੈ, ਇਹ ਸਾਰੇ ਲੋਕ ਅੱਜ ਬਹੁਤ ਬੁਰੀ ਤਰ੍ਹਾਂ ਸਮੇਂ ਦੇ ਨਾਲ ਜੂਝ ਰਹੇ ਆ, ਜਿਹੜਾ ਕਿ ਉੱਥੇ ਸੜਕਾਂ ਦਾ ਬੁਰਾ ਹਾਲ ਹੈ, ਪਾਣੀ ਦਾ ਬੁਰਾ ਹਾਲ ਹੈ, ਨਾਲਿਆਂ ਦਾ, ਪੁਲੀਆਂ ਦਾ ਬਹੁਤ ਬੁਰਾ ਹਾਲ ਹੈ। ਜਿਹੜੀ ਮੇਨ ਵੱਡੀ ਸਮੱਸਿਆ ਸਾਡੇ ਲੋਕਾਂ ਨੂੰ, ਸਾਡੇ ਨਵੇਂ ਗਰਾਉਂ ਦੇ ਨਾਲ ਇੱਕ ਨਾਢਾ ਪਿੰਡ ਪੈਂਦਾ, ਉੱਥੇ 1200 ਕਨਾਲ ਜ਼ਮੀਨ, ਜਿਹੜੀ ਦੇ ਵਿੱਚ ਸਰਕਾਰ ਲੋਕਾਂ ਦੇ ਘਰ ਬਣਾਏ ਹੋਏ ਹੈ, ਸਰਕਾਰ ਨੇ ਉਹ ਧੱਕੇ ਨਾਲ ਚੱਕ ਕੇ ਸ਼ਾਮਲਾਟ ਦੇ ਨਾਂ ਤੇ ਇੰਤਕਾਲ ਕਰਤਾ। ਉਸ ਤੋਂ ਬਾਅਦ ਮੇਰਾ ਪਿੰਡ ਮਾਜਰੀਆਂ ਹੈ, ਅਸੀਂ ਹਜ਼ਾਰਾਂ ਸਾਲ ਤੋਂ ਸਾਡੇ ਲੋਕ ਉੱਥੇ ਕਬਜ਼ੇ ਬੈਠੇ ਹੈ। ਉਸ ਤੋਂ ਬਾਅਦ 'ਚ 40 ਸਾਲ ਤੋਂ ਅਸੀਂ ਮਾਲਕੀ ਖਾਨੇ ਬੈਠੇ ਹਾਂ। 2022 ਦੀ ਸਰਕਾਰ ਬਣਨ ਤੋਂ ਪਹਿਲੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੇ ਸਾਡੇ ਪਿੰਡ ਦੀ ਜ਼ਮੀਨ ਨੂੰ ਧੱਕੇ ਨਾਲ ਹੜੱਪਣ ਦੀ ਕੋਸ਼ਿਸ਼ ਕੀਤੀ। ਐਫਸੀਆਰ ਨੇ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਨੂੰ ਬੁਲਾ ਕੇ ਕਿਸੇ ਵੀ ਇੱਕ ਵੀ ਜ਼ਿਮੀਂਦਾਰ ਨੂੰ ਨਹੀਂ ਬੁਲਾਇਆ, ਚੱਕ ਕੇ ਉਹਦਾ ਇੰਤਕਾਲ ਤੋੜ ਕੇ ਸ਼ਾਮਲਾਟ ਦੇ ਨਾਂ ਤੇ ਕਰਤਾ। ਜਿਹੜੇ ਸਾਡੀ 95% ਆਬਾਦੀ ਹੈ, ਉਸ ਜ਼ਮੀਨ ਦੇ ਵਿੱਚ ਹੈ। ਸਾਡੇ ਲੋਕ ਅੱਜ ਘਰ ਤੋਂ ਬੇਘਰ ਮਹਿਸੂਸ ਸਮਝ ਰਹੇ ਹੈ। ਡਿਵੈਲਪਮੈਂਟ ਦੀ ਗੱਲ ਤਾਂ ਇੱਕ ਵੱਖਰੀ ਹੈ, ਪਰ ਅਸੀਂ ਜਿਹੜੇ ਘਰਾਂ ਦੇ ਵਿੱਚ ਰਹਿ ਰਹੇ ਹਾਂ, ਉਹ ਜਗ੍ਹਾ ਵੀ ਸਾਡੀ ਖੋਹਣ ਦੀ ਕੋਸ਼ਿਸ਼ ਕਰ ਰਹੀ ਸਰਕਾਰ। ਬੀਬਾ ਅਨਮੋਲ ਗਗਨ ਮਾਨ ਨੂੰ ਤੁਹਾਡੇ ਚੈਨਲ ਰਾਹੀਂ ਵੀ ਉਹਨਾਂ ਨੂੰ ਮੈਸੇਜ ਲਾਉਂਦੇ ਆ, ਅਸੀਂ ਇੱਕ ਰਿਟਨ ਵੀ ਲੈਟਰ ਉਹਨਾਂ ਨੂੰ ਦੇ ਕੇ ਆਵਾਂਗੇ, ਜਿਹਦੇ ਵਿੱਚ ਉਹ ਆ ਕੇ ਆਪਣੇ ਲੋਕਾਂ ਦੀ, ਮੇਰੇ ਪਿੰਡ ਦੀ ਇਕੱਲੇ ਦੀ ਗੱਲ ਨਹੀਂ, ਵਿਧਾਨ ਸਭਾ ਹਲਕਾ ਖਰੜ ਦੀ ਪੂਰੇ ਦੀ ਅਸੀਂ ਪਿਛਲੇ 20-25 ਦਿਨਾਂ ਤੋਂ ਅੱਜ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਦੇਖਦੇ ਹੋਏ ਪਿੰਡਾਂ 'ਚ ਜਾਣਾ ਸਟਾਰਟ ਕਰਿਆ। ਲੋਕਾਂ ਦੀ ਆਪ ਆਵਾਜ਼ ਹੈ ਵੀ ਅਸੀਂ ਘੱਟੋ ਘੱਟ 3.75 ਸਾਲ ਦੇ ਵਿੱਚ ਬੀਬਾ ਅਨਮੋਲ ਗਗਨ ਮਾਨ ਦਾ ਮੂੰਹ ਨਹੀਂ ਦੇਖਿਆ। ਮੈਂ ਇਸ ਇਲਾਕੇ ਦਾ ਜੰਮਪਲ ਆਂ, ਇਸੇ ਏਰੀਏ ਦੇ ਵਿੱਚ ਰਹਿੰਦਾ। ਮੈਂ ਅੱਜ ਤੱਕ ਅਨਮੋਲ ਗਗਨ ਮਾਨ ਜਿਹੜੀ ਬੀਬੀ ਸਾਡੀ ਐਮਐਲਏ ਹੈ, ਮੈਂ ਉਹਨੂੰ ਰੂਬਰੂ ਨਹੀਂ ਦੇਖ ਸਕਿਆ। ਤੇ ਹੋਰ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਉਹਨਾਂ ਦੇ ਤਾਂ ਕਿਤੇ ਨਜ਼ਰ ਆਈ ਹੀ ਨਹੀਂ ਹੈ। ਤੇ ਜਿੱਦਾਂ ਉਹਨਾਂ ਨੇ ਚੁਟਕੀ ਮਾਰ ਕੇ ਐਮਐਸਪੀ ਦੀ ਗੱਲ ਕੀਤੀ ਸੀ, ਉਦਾਂ ਹੀ ਵਿਕਾਸ ਦੀ ਗੱਲ ਕਰਦੇ ਆ ਉਹ। ਤੇ ਲੋਕ ਸਾਡੇ ਉਹਨਾਂ ਨੂੰ ਰੂਬਰੂ ਹੋ ਕੇ ਆਪਣੇ ਹਲਕੇ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਉਹ ਸਾਰੀਆਂ ਦੱਸਣਾ ਚਾਹੁੰਦੇ ਨੇ।
ਕੀ ਤੁਹਾਨੂੰ ਲੱਗਦਾ ਵੀ ਆਉਣਗੇ ਤੁਹਾਡੇ ਸੱਦੇ ਤੇ, ਉਹ ਸਵੀਕਾਰ ਕਰਨਗੇ?
ਦੇਖੋ, ਅਸੀਂ ਤਾਂ ਜੀ ਆਪਣੇ ਵੱਲੋਂ, ਲੋਕਾਂ ਵੱਲੋਂ, ਵਿਧਾਨ ਸਭਾ ਹਲਕੇ ਦੇ ਜਿਹੜੇ ਲੋਕ ਹੈ ਸਾਡੇ ਸਾਰੇ ਆ, ਆਪਣੇ ਵੱਲੋਂ ਅਸੀਂ ਉਹਨਾਂ ਨੂੰ, ਉਹਨਾਂ ਦੀ ਚੇਅਰ ਅਲੱਗ ਲਾਈ ਜਾਏਗੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ ਜੇ ਆਣਗੇ, ਤੇ ਜੇ ਨਹੀਂ ਆਣਗੇ ਤੇ ਸਾਡਾ ਫਿਰ ਇੱਕ ਇੱਕ ਟੀਚਾ ਰਹਿ ਗਿਆ। ਉਹ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ, ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ ਡਟ ਕੇ ਚੰਡੀਗੜ੍ਹ ਜਾ ਕੇ, ਕਿਉਂਕਿ ਉੱਥੋਂ ਸਾਰਾ 2.5 ਕਿਲੋ, 2.75 ਕਿਲੋਮੀਟਰ ਸੀਐਮ ਹਾਊਸ ਹੈ। ਜੇ ਮੈਡਮ ਸਾਡੇ ਉੱਥੇ ਉਹਦੇ ਜਨਤਾ ਦਰਬਾਰ 'ਚ ਨਹੀਂ ਆਉਂਦੇ ਤਾਂ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਮੈਂ ਤਾਂ ਐਜ ਏ ਅਕਾਲੀ ਦਲ ਵਰਕਰ ਹੋਣ ਦੇ ਨਾਤੇ, ਜਿੱਦਾਂ ਕਿ ਪਿਛਲੇ 35 ਸਾਲਾਂ ਤੋਂ ਮੇਰਾ ਪਰਿਵਾਰ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਅਸੀਂ 35 ਸਾਲਾਂ ਤੋਂ ਇਲਾਕੇ ਦੀ ਸੇਵਾ ਕਰਦੇ ਆ ਰਹੇ ਹਾਂ। ਇਹ ਸਾਡਾ ਜਿਹੜਾ ਇਹ ਤੁਸੀਂ ਇਲੈਕਸ਼ਨ ਦੀ ਗੱਲ ਕਰਦੇ ਆ, ਇਹ ਸਾਡੇ ਸਰਦਾਰ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਜਿਹਦੀ ਵੀ ਡਿਊਟੀ ਲਾਣਗੇ, ਮੇਰੀ ਡਿਊਟੀ ਲਾਣਗੇ, ਮੈਂ ਡਟ ਕੇ ਨਿਭਾਵਾਂਗਾ। ਜੇ ਕਿਸੇ ਹੋਰ ਦੀ ਲਾਣਗੇ, ਉਹਨਾਂ ਨੂੰ ਉਹ ਆਪੇ ਵਿਚਾਰ ਕਰਨਗੇ ਇਹਦੇ ਬਾਰੇ। ਅਸੀਂ ਬਤੌਰ ਵਰਕਰ ਇਲਾਕੇ ਦੇ ਵਿੱਚ ਪੂਰੀ ਡਟ ਕੇ ਸੇਵਾ ਕਰਾਂਗੇ। ਜਿਹੜੀ ਪਾਣੀ ਦੀ ਨੁਕਸਾਨ ਦੀ ਤੁਸੀਂ ਗੱਲ ਕਰਦੇ ਆ, ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਤੇ ਮੇਰਾ ਪਿੰਡ ਹੈ। ਪਿਛਲੇ ਸਮੇਂ ਦੇ ਦੌਰਾਨ 8.75 ਸਾਲਾਂ ਦੇ ਵਿੱਚ ਅਸੀਂ ਪਿਛਲੇ 5 ਸਾਲ ਵੀ ਆਮ ਆਦਮੀ ਪਾਰਟੀ ਦੇ ਖਾਤੇ 'ਚ ਪਾਉਂਦੇ ਆ ਉਹ, ਕਿਉਂਕਿ ਪਿਛਲਾ ਜਿਹੜਾ ਸਾਡਾ ਐਮਐਲਏ ਸੀ ਕੰਵਰ ਸੰਧੂ ਜੀ, ਉਹ ਵੀ ਇੱਥੇ ਲੋਕਾਂ ਨੇ ਬਹੁਤ ਵੋਟਾਂ ਨਾਲ ਜਿਤਾ ਕੇ ਭੇਜਿਆ ਸੀ। ਪਰ ਵੋਟਾਂ ਤੋਂ ਇੱਕ ਦਿਨ ਪਹਿਲੇ ਉਹ ਆਇਆ ਸੀ ਮੇਰੇ ਘਰੇ, ਮੈਨੂੰ ਮਿਲ ਕੇ ਗਿਆ। ਉਹ ਤੋਂ ਬਾਅਦ ਪੂਰੇ 5 ਸਾਲ ਉਹ ਨਹੀਂ ਦਿਖਿਆ। ਫਿਰ ਉਹ ਤੋਂ ਬਾਅਦ ਉਹ ਸਰਕਾਰ ਚੇਂਜ ਹੋ ਗਈ ਕਾਂਗਰਸ ਦੀ, ਫਿਰ ਬੀਬਾ ਅਨਮੋਲ ਗਗਨ ਮਾਨ ਆ ਗਈ। ਤੇ ਇਹ ਵੀ ਵੋਟਾਂ ਤੋਂ 3 ਦਿਨ ਪਹਿਲੇ ਸਾਡੇ ਨੇੜੇ ਇੱਕ ਬਾਬਾ ਹਰੀਪੁਰ ਵਾਲੇ ਦਾ ਡੇਰਾ ਹੈ, ਉਹ ਅਖਬਾਰ ਦੇ ਵਿੱਚ ਫੋਟੋ ਦੇਖੀ ਮੈਂ, ਸ਼ਕਲ ਮੈਂ ਬੀਬਾ ਦੀ ਫਿਰ ਅੱਜ ਤੱਕ ਨਹੀਂ ਦੇਖੀ। ਉਹ ਉੱਥੇ 3 ਦਿਨ ਪਹਿਲੇ ਆ ਕੇ ਮੁੜ ਕੇ ਐਮਐਲਏ ਵੀ ਬਣੇ, ਮੰਤਰੀ ਵੀ ਬਣੇ, ਤੇ ਉਹਨਾਂ ਨੇ ਮੁੜ ਕੇ ਸਾਡੇ ਇਲਾਕੇ ਦੀ ਕੋਈ ਸਾਰ ਨਹੀਂ ਲਈ। ਇਹ ਲੋਕ ਸਾਡੇ ਅੱਜ ਸਾਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ ਹੈ ਇਹ ਗੱਲ ਵੀ ਅਸੀਂ ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਦੂਰ ਤੇ ਪੂਰਾ ਜਿਹੜੇ ਆਜ਼ਾਦੀ ਤੋਂ ਪਹਿਲਾਂ ਦੇ ਲੋਕ ਜਿੱਦਾਂ ਜੀਂਦੇ ਹੁੰਦੇ ਸੀ, ਉੱਦਾਂ ਜੀ ਰਹੇ ਹੈ। ਜਿਹੜੇ ਨਾਲੇ ਦੀ ਗੱਲ ਕਰਦੇ ਹੈ, ਜੇ ਸਰਕਾਰਾਂ ਜਿੱਦਾਂ ਹਰ ਸਾਲ ਬਰਸਾਤ ਪੈਂਦੀ ਹੈ, ਬਰਸਾਤ ਦੇ ਵਿੱਚ ਨਾਲੇ ਟੁੱਟਦੇ ਆ, ਆਪਾਂ ਮੰਨਦੇ ਆ ਪੁਲੀਆਂ ਟੁੱਟਦੀਆਂ, ਪਰ ਉਹਦੀ ਰਿਪੇਅਰ ਕੀਤੀ ਜਾਂਦੀ ਹੈ। ਪਿਛਲੇ 8.75 ਸਾਲਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਪਿੰਡਾਂ ਵੱਲ, ਜਦ ਕਿ ਅਸੀਂ ਸੀਐਮ ਹਾਊਸ ਦੀ ਕੁਰਸੀ ਦੇ ਬਿਲਕੁਲ ਨੀਚੇ ਸਾਡੇ ਪਿੰਡ ਹੈ। ਜੇ ਸੀਐਮ ਸਾਹਿਬ ਐਦਾਂ ਪਾਣੀ ਦਾ ਗਲਾਸ ਚੱਕਣ ਜਾਂ ਐਦਾਂ ਥੁੱਕਣ ਤਾਂ ਵੀ ਸਾਡੇ ਪਿੰਡ ਦਿਖਦੇ ਆ ਉਹਨਾਂ ਨੂੰ, ਪਰ ਉਹਨਾਂ ਨੇ ਸਾਡੇ ਪਿੰਡਾਂ ਦੀ, ਸਾਡੇ ਲੋਕਾਂ ਦੀ ਕੋਈ ਸਾਰ ਨਹੀਂ ਲਈ। ਸਾਡਾ ਏਰੀਆ, ਸਾਡਾ ਹਲਕਾ ਬਹੁਤ ਗਰੀਬ ਹਲਕਾ ਹੈ, ਪਛੜਿਆ ਹੋਇਆ ਹਲਕਾ ਹੈ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਉਹ ਸਲੂਕ ਕੀਤਾ ਪਿਛਲੇ 8.75 ਸਾਲਾਂ 'ਚ, ਜਿਹੜਾ ਅਸੀਂ ਤੁਹਾਨੂੰ ਮੀਡੀਆ ਰਾਹੀਂ ਦੱਸ ਨਹੀਂ ਸਕਦੇ। ਪਰ ਇਸ ਚੀਜ਼ ਦਾ ਬਿਆਨ ਜਿਹੜਾ ਉਹ 3 ਤਰੀਕ ਨੂੰ 10 ਵਜੇ ਉੱਥੇ ਮੁੱਲਾਂਪੁਰ ਬੈਰੀਅਰ ਦੇ ਉੱਤੇ ਤੁਹਾਨੂੰ ਇਹ ਪਤਾ ਲੱਗ ਜੂਗਾ। ਆਪੇ ਸਾਰੇ ਭਾਈ ਪੱਤਰਕਾਰ ਭਾਈਚਾਰਾ ਮੌਕੇ ਤੇ ਅਹਿਸਾਸ ਕਰੇਗਾ, ਸਰਕਾਰ ਅਹਿਸਾਸ ਕਰੇਗੀ ਵੀ ਕਿੰਨਾ ਧੱਕਾ ਕੀਤਾ ਨੇ ਸਾਡੇ ਲੋਕਾਂ ਨਾਲ। ਕੁਲਦੀਪ ਵੀਰ ਜੀ, ਸਤਿ ਸ਼੍ਰੀ ਅਕਾਲ। ਪਹਿਲੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਆਪਣੇ ਚੈਨਲ ਤੇ ਬੋਲਣ ਦਾ ਸਮਾਂ ਦਿੱਤਾ। ਤੇ 3 ਤਰੀਕ ਨੂੰ ਅਸੀਂ ਨਵਾਂ ਆਪਣਾ ਮੁੱਲਾਂਪੁਰ ਬੈਰੀਅਰ ਦੇ ਉੱਤੇ ਵਿਧਾਨ ਸਭਾ ਹਲਕਾ ਖਰੜ, ਉੱਥੇ ਅਸੀਂ ਇੱਕ ਜਨਤਾ ਦਰਬਾਰ ਲਾ ਰਹੇ ਹਾਂ, ਜਿਹਦੇ ਵਿੱਚ ਸਾਡੇ ਹਲਕੇ ਦੇ ਲੋਕ ਸਾਡੇ ਐਮਐਲਏ ਅਨਮੋਲ ਗਗਨ ਮਾਨ ਜੀ ਦੇ ਰੂਬਰੂ ਹੋਣਾ ਚਾਹੁੰਦੇ ਆ। ਉਹਦੇ ਵਾਸਤੇ ਅਸੀਂ 3 ਤਰੀਕ 10:30 ਵਜੇ ਸਮਾਂ ਰੱਖਿਆ, ਜਿਹਦੇ ਵਿੱਚ ਅਸੀਂ ਤੁਹਾਡੇ ਚੈਨਲ ਰਾਹੀਂ ਬੀਬਾ ਅਨਮੋਲ ਗਗਨ ਮਾਨ ਜੀ ਨੂੰ ਮੈਸੇਜ ਲਾਉਂਦੇ ਆ ਵੀ ਉਹ ਸਾਡੇ ਜਨਤਾ ਦਰਬਾਰ ਦੇ ਵਿੱਚ ਆ ਕੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹ ਸੁਣਨ। ਜਿਹੜੀ ਸਾਡੇ ਇਲਾਕੇ ਦੀਆਂ ਮੇਜਰ ਸਮੱਸਿਆਵਾਂ ਜੀ, ਉਹ ਇਹ ਹੈ, ਜਿੱਦਾਂ ਕਿ ਸਾਡਾ ਸੀਐਮ ਹਾਊਸ ਤੋਂ 200 ਮੀਟਰ ਤੋਂ ਸਾਡਾ ਹਲਕਾ ਸਟਾਰਟ ਹੁੰਦਾ ਨਵਾਂ ਗਰਾਉਂ, ਨਵਾਂ ਗਰਾਉਂ ਏਰੀਆ, ਉੱਥੇ ਜਿਹੜੇ ਗਲੀਆਂ ਦਾ, ਸੜਕਾਂ ਦਾ ਕੰਮ ਹੈ, ਉਹ ਅੱਜ ਬਰਸਾਤ ਦੇ ਕਾਰਨ ਨਾਲਿਆਂ ਦਾ ਰੂਪ ਧਾਰ ਗਿਆ। ਉਹਦੇ ਨਾਲ ਹੀ ਮੇਰਾ ਜੈਂਤੀ ਮਾਜਰੀ ਪਿੰਡ ਹੈ। ਸਾਡੇ ਜਿਹੜੇ ਪਿੰਡ ਦੇ ਅੱਧਾ ਕਿਲੋਮੀਟਰ ਦੂਰ ਤੋਂ, ਨਿਊ ਚੰਡੀਗੜ੍ਹ ਤੋਂ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਦੂਰ ਤੇ ਸਾਡਾ ਪਿੰਡ ਹੈ। ਅੱਜ ਵੀ ਅਸੀਂ ਸਾਡੇ ਲੋਕ ਇਹ ਮਹਿਸੂਸ ਕਰਦੇ ਹਾਂ ਵੀ ਅਸੀਂ ਆਜ਼ਾਦ ਨਹੀਂ ਹੋਏ। ਇਹ ਸਰਕਾਰਾਂ ਦੀ 8.75 ਸਾਲ ਦੀ ਕਾਰਗੁਜ਼ਾਰੀ ਦਾ ਜਿਹੜਾ ਨਤੀਜਾ ਸਾਨੂੰ ਅੱਜ ਭੁਗਤਣਾ ਪੈ ਰਿਹਾ ਜੀ। ਸਾਡਾ ਨਵਾਂ ਗਰਾਉਂ ਤੋਂ ਲੈ ਕੇ ਮਾਤਾ ਜੈਂਤੀ ਦੇਵੀ, ਮਾਤਾ ਜੈਂਤੀ ਦੇਵੀ ਤੋਂ ਲੈ ਕੇ ਸਾਡਾ ਮੁੱਲਾਂਪੁਰ, ਮੁੱਲਾਂਪੁਰ ਤੋਂ ਲੈ ਕੇ ਮੀਆਂਪੁਰ ਚੰਗਰ, ਮੀਆਂਪੁਰ ਚੰਗਰ ਤੋਂ ਲੈ ਕੇ ਕੁਰਾਲੀ, ਕੁਰਾਲੀ ਤੋਂ ਆਪਾਂ ਖਰੜ ਸ਼ਹਿਰ ਆ ਜਾਂਦੇ ਆ। ਖਰੜ ਸ਼ਹਿਰ ਤੋਂ ਅਸੀਂ ਦੁਬਾਰੇ ਗੋਪਾਲ ਸਵੀਟ ਤੋਂ ਵਾਪਸ ਨਿਊ ਚੰਡੀਗੜ੍ਹ ਚਲ ਜਾਂਦੇ ਆ। ਇਹ ਸਾਡਾ ਜਿਹੜਾ ਵਿਧਾਨ ਸਭਾ ਹਲਕਾ ਖਰੜ ਹੈ, ਇਹ ਸਾਰੇ ਲੋਕ ਅੱਜ ਬਹੁਤ ਬੁਰੀ ਤਰ੍ਹਾਂ ਸਮੇਂ ਦੇ ਨਾਲ ਜੂਝ ਰਹੇ ਆ, ਜਿਹੜਾ ਕਿ ਉੱਥੇ ਸੜਕਾਂ ਦਾ ਬੁਰਾ ਹਾਲ ਹੈ, ਪਾਣੀ ਦਾ ਬੁਰਾ ਹਾਲ ਹੈ, ਨਾਲਿਆਂ ਦਾ, ਪੁਲੀਆਂ ਦਾ ਬਹੁਤ ਬੁਰਾ ਹਾਲ ਹੈ। ਜਿਹੜੀ ਮੇਨ ਵੱਡੀ ਸਮੱਸਿਆ ਸਾਡੇ ਲੋਕਾਂ ਨੂੰ, ਸਾਡੇ ਨਵੇਂ ਗਰਾਉਂ ਦੇ ਨਾਲ ਇੱਕ ਨਾਢਾ ਪਿੰਡ ਪੈਂਦਾ, ਉੱਥੇ 1200 ਕਨਾਲ ਜ਼ਮੀਨ ਜਿਹੜੀ ਦੇ ਵਿੱਚ ਸਰਕਾਰ ਲੋਕਾਂ ਦੇ ਘਰ ਬਣਾਏ ਹੋਏ ਹੈ, ਸਰਕਾਰ ਨੇ ਉਹ ਧੱਕੇ ਨਾਲ ਚੱਕ ਕੇ ਸ਼ਾਮਲਾਟ ਦੇ ਨਾਂ ਤੇ ਇੰਤਕਾਲ ਕਰਤਾ। ਉਸ ਤੋਂ ਬਾਅਦ ਮੇਰਾ ਪਿੰਡ ਮਾਜਰੀਆਂ ਹੈ, ਅਸੀਂ ਹਜ਼ਾਰਾਂ ਸਾਲ ਤੋਂ ਸਾਡੇ ਲੋਕ ਉੱਥੇ ਕਬਜ਼ੇ ਬੈਠੇ ਹੈ। ਉਸ ਤੋਂ ਬਾਅਦ 'ਚ 40 ਸਾਲ ਤੋਂ ਅਸੀਂ ਮਾਲਕੀ ਖਾਨੇ ਬੈਠੇ ਹਾਂ। 2022 ਦੀ ਸਰਕਾਰ ਬਣਨ ਤੋਂ ਪਹਿਲੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੇ ਸਾਡੇ ਪਿੰਡ ਦੀ ਜ਼ਮੀਨ ਨੂੰ ਧੱਕੇ ਨਾਲ ਹੜੱਪਣ ਦੀ ਕੋਸ਼ਿਸ਼ ਕੀਤੀ।
ਐਫਸੀਆਰ ਨੇ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਨੂੰ ਬੁਲਾ ਕੇ ਕਿਸੇ ਵੀ ਇੱਕ ਵੀ ਜ਼ਿਮੀਂਦਾਰ ਨੂੰ ਨਹੀਂ ਬੁਲਾਇਆ, ਚੱਕ ਕੇ ਉਹਦਾ ਇੰਤਕਾਲ ਤੋੜ ਕੇ ਸ਼ਾਮ ਲਾਲ ਦੇ ਨਾਂ ਤੇ ਕਰਤਾ। ਜਿਹੜੀ ਸਾਡੀ 95% ਆਬਾਦੀ ਹੈ, ਉਸ ਜ਼ਮੀਨ ਦੇ ਵਿੱਚ ਹੈ। ਸਾਡੇ ਲੋਕ ਅੱਜ ਘਰ ਤੋਂ ਬੇਘਰ ਮਹਿਸੂਸ ਸਮਝ ਰਹੇ ਹੈ। ਡਿਵੈਲਪਮੈਂਟ ਦੀ ਗੱਲ ਤਾਂ ਇੱਕ ਵੱਖਰੀ ਹੈ, ਪਰ ਅਸੀਂ ਜਿਹੜੇ ਘਰਾਂ ਦੇ ਵਿੱਚ ਰਹਿ ਰਹੇ ਹਾਂ, ਉਹ ਜਗ੍ਹਾ ਵੀ ਸਾਡੀ ਖੋਹਣ ਦੀ ਕੋਸ਼ਿਸ਼ ਕਰ ਰਹੀ ਸਰਕਾਰ। ਬੀਬਾ ਅਨਮੋਲ ਗਗਨ ਮਾਨ ਨੂੰ ਤੁਹਾਡੇ ਚੈਨਲ ਰਾਹੀਂ ਵੀ ਉਹਨਾਂ ਨੂੰ ਮੈਸੇਜ ਲਾਉਂਦੇ ਆ, ਅਸੀਂ ਇੱਕ ਰਿਟਨ ਵੀ ਲੈਟਰ ਉਹਨਾਂ ਨੂੰ ਦੇ ਕੇ ਆਵਾਂਗੇ, ਜਿਹਦੇ ਵਿੱਚ ਉਹ ਆ ਕੇ ਆਪਣੇ ਲੋਕਾਂ ਦੀ, ਮੇਰੇ ਪਿੰਡ ਦੀ ਇਕੱਲੇ ਦੀ ਗੱਲ ਨਹੀਂ, ਵਿਧਾਨ ਸਭਾ ਹਲਕਾ ਖਰੜ ਦੀ ਪੂਰੇ ਦੀ। ਅਸੀਂ ਪਿਛਲੇ 20-25 ਦਿਨਾਂ ਤੋਂ ਅੱਜ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਨੂੰ ਦੇਖਦੇ ਹੋਏ ਪਿੰਡਾਂ 'ਚ ਜਾਣਾ ਸਟਾਰਟ ਕਰਿਆ। ਲੋਕਾਂ ਦੀ ਆਪ ਆਵਾਜ਼ ਹੈ ਵੀ ਅਸੀਂ ਘੱਟੋ ਘੱਟ 3.75 ਸਾਲ ਦੇ ਵਿੱਚ ਬੀਬਾ ਅਨਮੋਲ ਗਗਨ ਮਾਨ ਦਾ ਮੂੰਹ ਨਹੀਂ ਦੇਖਿਆ। ਮੈਂ ਇਸ ਇਲਾਕੇ ਦਾ ਜੰਮਪਲ ਆਂ, ਇਸੇ ਏਰੀਏ ਦੇ ਵਿੱਚ ਰਹਿੰਦਾ। ਮੈਂ ਅੱਜ ਤੱਕ ਅਨਮੋਲ ਗਗਨ ਮਾਨ ਜਿਹੜੀ ਬੀਬੀ ਸਾਡੀ ਐਮਐਲਏ ਹੈ, ਮੈਂ ਉਹਨੂੰ ਰੂਬਰੂ ਨਹੀਂ ਦੇਖ ਸਕਿਆ। ਤੇ ਹੋਰ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਉਹਨਾਂ ਦੇ ਤਾਂ ਕਿਤੇ ਨਜ਼ਰ ਆਈ ਹੀ ਨਹੀਂ ਹੈ। ਤੇ ਜਿੱਦਾਂ ਉਹਨਾਂ ਨੇ ਚੁਟਕੀ ਮਾਰ ਕੇ ਐਮਐਸਪੀ ਦੀ ਗੱਲ ਕੀਤੀ ਸੀ, ਉਦਾਂ ਹੀ ਵਿਕਾਸ ਦੀ ਗੱਲ ਕਰਦੇ ਆ ਉਹ। ਤੇ ਲੋਕ ਸਾਡੇ ਉਹਨਾਂ ਨੂੰ ਰੂਬਰੂ ਹੋ ਕੇ ਆਪਣੇ ਹਲਕੇ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਉਹ ਸਾਰੀਆਂ ਦੱਸਣਾ ਚਾਹੁੰਦੇ ਨੇ।
ਕੀ ਤੁਹਾਨੂੰ ਲੱਗਦਾ ਵੀ ਆਉਣਗੇ ਤੁਹਾਡੇ ਸੱਦੇ ਤੇ, ਉਹ ਸਵੀਕਾਰ ਕਰਨਗੇ?
ਦੇਖੋ, ਅਸੀਂ ਤਾਂ ਜੀ ਆਪਣੇ ਵੱਲੋਂ, ਲੋਕਾਂ ਵੱਲੋਂ, ਵਿਧਾਨ ਸਭਾ ਹਲਕੇ ਦੇ ਜਿਹੜੇ ਲੋਕ ਹੈ ਸਾਡੇ ਸਾਰੇ ਆ, ਆਪਣੇ ਵੱਲੋਂ ਅਸੀਂ ਉਹਨਾਂ ਨੂੰ, ਉਹਨਾਂ ਦੀ ਚੇਅਰ ਅਲੱਗ ਲਾਈ ਜਾਏਗੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ ਜੇ ਆਣਗੇ, ਤੇ ਜੇ ਨਹੀਂ ਆਣਗੇ ਤੇ ਸਾਡਾ ਫਿਰ ਇੱਕ ਇੱਕ ਟੀਚਾ ਰਹਿ ਗਿਆ। ਉਹ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ, ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ ਡਟ ਕੇ ਚੰਡੀਗੜ੍ਹ ਜਾ ਕੇ, ਕਿਉਂਕਿ ਉੱਥੋਂ ਸਾਰਾ 2.5 ਕਿਲੋ, 2.75 ਕਿਲੋਮੀਟਰ ਸੀਐਮ ਹਾਊਸ ਹੈ। ਜੇ ਮੈਡਮ ਸਾਡੇ ਉੱਥੇ ਉਹਦੇ ਜਨਤਾ ਦਰਬਾਰ 'ਚ ਨਹੀਂ ਆਉਂਦੇ ਤਾਂ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਮੈਂ ਤਾਂ ਐਜ ਏ ਅਕਾਲੀ ਦਲ ਵਰਕਰ ਹੋਣ ਦੇ ਨਾਤੇ, ਜਿੱਦਾਂ ਕਿ ਪਿਛਲੇ 35 ਸਾਲਾਂ ਤੋਂ ਮੇਰਾ ਪਰਿਵਾਰ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਅਸੀਂ 35 ਸਾਲਾਂ ਤੋਂ ਇਲਾਕੇ ਦੀ ਸੇਵਾ ਕਰਦੇ ਆ ਰਹੇ ਹਾਂ। ਇਹ ਸਾਡਾ ਜਿਹੜਾ ਇਹ ਤੁਸੀਂ ਇਲੈਕਸ਼ਨ ਦੀ ਗੱਲ ਕਰਦੇ ਆ, ਇਹ ਸਾਡੇ ਸਰਦਾਰ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਜਿਹਦੀ ਵੀ ਡਿਊਟੀ ਲਾਣਗੇ, ਮੇਰੀ ਡਿਊਟੀ ਲਾਣਗੇ, ਮੈਂ ਡਟ ਕੇ ਨਿਭਾਵਾਂਗਾ। ਜੇ ਕਿਸੇ ਹੋਰ ਦੀ ਲਾਣਗੇ, ਉਹਨਾਂ ਨੂੰ ਉਹ ਆਪੇ ਵਿਚਾਰ ਕਰਨਗੇ ਇਹਦੇ ਬਾਰੇ। ਅਸੀਂ ਬਤੌਰ ਵਰਕਰ ਇਲਾਕੇ ਦੇ ਵਿੱਚ ਪੂਰੀ ਡਟ ਕੇ ਸੇਵਾ ਕਰਾਂਗੇ। ਜਿਹੜੀ ਪਾਣੀ ਦੀ ਨੁਕਸਾਨ ਦੀ ਤੁਸੀਂ ਗੱਲ ਕਰਦੇ ਆ, ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਤੇ ਮੇਰਾ ਪਿੰਡ ਹੈ। ਪਿਛਲੇ ਸਮੇਂ ਦੇ ਦੌਰਾਨ 8.75 ਸਾਲਾਂ ਦੇ ਵਿੱਚ ਅਸੀਂ ਪਿਛਲੇ 5 ਸਾਲ ਵੀ ਆਮ ਆਦਮੀ ਪਾਰਟੀ ਦੇ ਖਾਤੇ 'ਚ ਪਾਉਂਦੇ ਆ। ਉਹ ਕਿਉਂਕਿ ਪਿਛਲਾ ਜਿਹੜਾ ਸਾਡਾ ਐਮਐਲਏ ਸੀ ਕੰਵਰ ਸੰਧੂ ਜੀ, ਉਹ ਵੀ ਇੱਥੇ ਲੋਕਾਂ ਨੇ ਬਹੁਤ ਵੋਟਾਂ ਨਾਲ ਜਿਤਾ ਕੇ ਭੇਜਿਆ ਸੀ, ਪਰ ਵੋਟਾਂ ਤੋਂ ਇੱਕ ਦਿਨ ਪਹਿਲੇ ਉਹ ਆਇਆ ਸੀ ਮੇਰੇ ਘਰੇ, ਮੈਨੂੰ ਮਿਲ ਕੇ ਗਿਆ। ਉਹ ਤੋਂ ਬਾਅਦ ਪੂਰੇ 5 ਸਾਲ ਉਹ ਨਹੀਂ ਦਿਖਿਆ। ਫਿਰ ਉਹ ਤੋਂ ਬਾਅਦ ਉਹ ਸਰਕਾਰ ਚੇਂਜ ਹੋ ਗਈ ਕਾਂਗਰਸ ਦੀ, ਫਿਰ ਬੀਬਾ ਅਨਮੋਲ ਗਗਨ ਮਾਨ ਆ ਗਈ। ਤੇ ਇਹ ਵੀ ਵੋਟਾਂ ਤੋਂ 3 ਦਿਨ ਪਹਿਲੇ ਸਾਡੇ ਨੇੜੇ ਇੱਕ ਬਾਬਾ ਹਰੀਪੁਰ ਵਾਲੇ ਦਾ ਡੇਰਾ ਹੈ, ਉਹ ਅਖਬਾਰ ਦੇ ਵਿੱਚ ਫੋਟੋ ਦੇਖੀ ਮੈਂ, ਸ਼ਕਲ ਮੈਂ ਬੀਬਾ ਦੀ ਫਿਰ ਅੱਜ ਤੱਕ ਨਹੀਂ ਦੇਖੀ। ਉਹ ਉੱਥੇ 3 ਦਿਨ ਪਹਿਲੇ ਆ ਕੇ ਮੁੜ ਕੇ ਐਮਐਲਏ ਵੀ ਬਣੇ, ਮੰਤਰੀ ਵੀ ਬਣੇ, ਤੇ ਉਹਨਾਂ ਨੇ ਮੁੜ ਕੇ ਸਾਡੇ ਇਲਾਕੇ ਦੀ ਕੋਈ ਸਾਰ ਨਹੀਂ ਲਈ। ਇਹ ਲੋਕ ਸਾਡੇ ਅੱਜ ਸਾਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ ਹੈ ਇਹ ਗੱਲ ਵੀ ਅਸੀਂ ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਦੂਰ ਤੇ ਪੂਰਾ ਜਿਹੜੇ ਆਜ਼ਾਦੀ ਤੋਂ ਪਹਿਲਾਂ ਦੇ ਲੋਕ ਜਿੱਦਾਂ ਜੀਂਦੇ ਹੁੰਦੇ ਸੀ, ਉੱਦਾਂ ਜੀ ਰਹੇ ਹੈ। ਜਿਹੜੇ ਨਾਲੇ ਦੀ ਗੱਲ ਕਰਦੇ ਹੈ, ਜੇ ਸਰਕਾਰਾਂ ਜਿੱਦਾਂ ਹਰ ਸਾਲ ਬਰਸਾਤ ਪੈਂਦੀ ਹੈ, ਬਰਸਾਤ ਦੇ ਵਿੱਚ ਨਾਲੇ ਟੁੱਟਦੇ ਆ, ਆਪਾਂ ਮੰਨਦੇ ਆ ਪੁਲੀਆਂ ਟੁੱਟਦੀਆਂ, ਪਰ ਉਹਦੀ ਰਿਪੇਅਰ ਕੀਤੀ ਜਾਂਦੀ ਹੈ। ਪਿਛਲੇ 8.75 ਸਾਲਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਪਿੰਡਾਂ ਵੱਲ, ਜਦ ਕਿ ਅਸੀਂ ਸੀਐਮ ਹਾਊਸ ਦੀ ਕੁਰਸੀ ਦੇ ਬਿਲਕੁਲ ਨੀਚੇ ਸਾਡੇ ਪਿੰਡ ਹੈ, ਜੇ ਸੀਐਮ ਸਾਹਿਬ ਐਦਾਂ ਪਾਣੀ ਦਾ ਗਲਾਸ ਚੱਕਣ ਜਾਂ ਐਦਾਂ ਥੁੱਕਣ ਤਾਂ ਵੀ ਸਾਡੇ ਪਿੰਡ ਦਿਖਦੇ ਆ ਉਹਨਾਂ ਨੂੰ, ਪਰ ਉਹਨਾਂ ਨੇ ਸਾਡੇ ਪਿੰਡਾਂ ਦੀ, ਸਾਡੇ ਲੋਕਾਂ ਦੀ ਕੋਈ ਸਾਰ ਨਹੀਂ ਲਈ। ਸਾਡਾ ਏਰੀਆ, ਸਾਡਾ ਹਲਕਾ ਬਹੁਤ ਗਰੀਬ ਹਲਕਾ ਹੈ, ਪਛੜਿਆ ਹੋਇਆ ਹਲਕਾ ਹੈ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਉਹ ਸਲੂਕ ਕੀਤਾ ਪਿਛਲੇ 8.75 ਸਾਲਾਂ 'ਚ, ਜਿਹੜਾ ਅਸੀਂ ਤੁਹਾਨੂੰ ਮੀਡੀਆ ਰਾਹੀਂ ਦੱਸ ਨਹੀਂ ਸਕਦੇ। ਪਰ ਇਸ ਚੀਜ਼ ਦਾ ਬਿਆਨ ਜਿਹੜਾ ਉਹ 3 ਤਰੀਕ ਨੂੰ 10 ਵਜੇ ਉੱਥੇ ਮੁੱਲਾਂਪੁਰ ਬੈਰੀਅਰ ਦੇ ਉੱਤੇ ਤੁਹਾਨੂੰ ਇਹ ਪਤਾ ਲੱਗ ਜੂਗਾ। ਆਪੇ ਸਾਰੇ ਭਾਈ ਪੱਤਰਕਾਰ ਭਾਈਚਾਰਾ ਮੌਕੇ ਤੇ ਅਹਿਸਾਸ ਕਰੇਗਾ, ਸਰਕਾਰ ਅਹਿਸਾਸ ਕਰੇਗੀ ਵੀ ਕਿੰਨਾ ਧੱਕਾ ਕੀਤਾ ਨੇ ਸਾਡੇ ਲੋਕਾਂ ਨਾਲ। ਕੁਲਦੀਪ ਵੀਰ ਜੀ, ਸਤਿ ਸ਼੍ਰੀ ਅਕਾਲ। ਪਹਿਲੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਆਪਣੇ ਚੈਨਲ ਤੇ ਬੋਲਣ ਦਾ ਸਮਾਂ ਦਿੱਤਾ। ਤੇ 3 ਤਰੀਕ ਨੂੰ ਅਸੀਂ ਨਵਾਂ ਆਪਣਾ ਮੁੱਲਾਂਪੁਰ ਬੈਰੀਅਰ ਦੇ ਉੱਤੇ ਵਿਧਾਨ ਸਭਾ ਹਲਕਾ ਖਰੜ, ਉੱਥੇ ਅਸੀਂ ਇੱਕ ਜਨਤਾ ਦਰਬਾਰ ਲਾ ਰਹੇ ਹਾਂ, ਜਿਹਦੇ ਵਿੱਚ ਸਾਡੇ ਹਲਕੇ ਦੇ ਲੋਕ ਸਾਡੇ ਐਮਐਲਏ ਅਨਮੋਲ ਗਗਨ ਮਾਨ ਜੀ ਦੇ ਰੂਬਰੂ ਹੋਣਾ ਚਾਹੁੰਦੇ ਆ। ਉਹਦੇ ਵਾਸਤੇ ਅਸੀਂ 3 ਤਰੀਕ 10:30 ਵਜੇ ਸਮਾਂ ਰੱਖਿਆ, ਜਿਹਦੇ ਵਿੱਚ ਅਸੀਂ ਤੁਹਾਡੇ ਚੈਨਲ ਰਾਹੀਂ ਬੀਬਾ ਅਨਮੋਲ ਗਗਨ ਮਾਨ ਜੀ ਨੂੰ ਮੈਸੇਜ ਲਾਉਂਦੇ ਆ ਵੀ ਉਹ ਸਾਡੇ ਜਨਤਾ ਦਰਬਾਰ ਦੇ ਵਿੱਚ ਆ ਕੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹ ਸੁਣਨ। ਜਿਹੜੀ ਸਾਡੇ ਇਲਾਕੇ ਦੀਆਂ ਮੇਜਰ ਸਮੱਸਿਆਵਾਂ ਜੀ, ਉਹ ਇਹ ਹੈ, ਜਿੱਦਾਂ ਕਿ ਸਾਡਾ ਸੀਐਮ ਹਾਊਸ ਤੋਂ 200 ਮੀਟਰ ਤੋਂ ਸਾਡਾ ਹਲਕਾ ਸਟਾਰਟ ਹੁੰਦਾ ਨਵਾਂ ਗਰਾਉਂ, ਨਵਾਂ ਗਰਾਉਂ ਏਰੀਆ, ਉੱਥੇ ਜਿਹੜੇ ਗਲੀਆਂ ਦਾ, ਸੜਕਾਂ ਦਾ ਕੰਮ ਹੈ, ਉਹ ਅੱਜ ਬਰਸਾਤ ਦੇ ਕਾਰਨ ਨਾਲਿਆਂ ਦਾ ਰੂਪ ਧਾਰ ਗਿਆ। ਉਹਦੇ ਨਾਲ ਹੀ ਮੇਰਾ ਜੈਂਤੀ ਮਾਜਰੀ ਪਿੰਡ ਹੈ। ਸਾਡੇ ਜਿਹੜੇ ਪਿੰਡ ਦੇ ਅੱਧਾ ਕਿਲੋਮੀਟਰ ਦੂਰ ਤੋਂ, ਨਿਊ ਚੰਡੀਗੜ੍ਹ ਤੋਂ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਦੂਰ ਤੇ ਸਾਡਾ ਪਿੰਡ ਹੈ। ਅੱਜ ਵੀ ਅਸੀਂ ਸਾਡੇ ਲੋਕ ਇਹ ਮਹਿਸੂਸ ਕਰਦੇ ਹਾਂ ਵੀ ਅਸੀਂ ਆਜ਼ਾਦ ਨਹੀਂ ਹੋਏ। ਇਹ ਸਰਕਾਰਾਂ ਦੀ 8.75 ਸਾਲ ਦੀ ਕਾਰਗੁਜ਼ਾਰੀ ਦਾ ਜਿਹੜਾ ਨਤੀਜਾ ਸਾਨੂੰ ਅੱਜ ਭੁਗਤਣਾ ਪੈ ਰਿਹਾ ਜੀ। ਸਾਡਾ ਨਵਾਂ ਗਰਾਉਂ ਤੋਂ ਲੈ ਕੇ ਮਾਤਾ ਜੈਂਤੀ ਦੇਵੀ, ਮਾਤਾ ਜੈਂਤੀ ਦੇਵੀ ਤੋਂ ਲੈ ਕੇ ਸਾਡਾ ਮੁੱਲਾਂਪੁਰ, ਮੁੱਲਾਂਪੁਰ ਤੋਂ ਲੈ ਕੇ ਮੀਆਂਪੁਰ ਚੰਗਰ, ਮੀਆਂਪੁਰ ਚੰਗਰ ਤੋਂ ਲੈ ਕੇ ਕੁਰਾਲੀ, ਕੁਰਾਲੀ ਤੋਂ ਆਪਾਂ ਖਰੜ ਸ਼ਹਿਰ ਆ ਜਾਂਦੇ ਹਾਂ। ਖਰੜ ਸ਼ਹਿਰ ਤੋਂ ਅਸੀਂ ਦੁਬਾਰੇ ਗੋਪਾਲ ਸਵੀਟ ਤੋਂ ਵਾਪਸ ਨਿਊ ਚੰਡੀਗੜ੍ਹ ਚਲ ਜਾਂਦੇ ਹਾਂ। ਇਹ ਸਾਡਾ ਜਿਹੜਾ ਵਿਧਾਨ ਸਭਾ ਹਲਕਾ ਖਰੜ ਹੈ, ਇਹ ਸਾਰੇ ਲੋਕ ਅੱਜ ਬਹੁਤ ਬੁਰੀ ਤਰ੍ਹਾਂ ਸਮੇਂ ਦੇ ਨਾਲ ਜੂਝ ਰਹੇ ਆ, ਜਿਹੜਾ ਕਿ ਉੱਥੇ ਸੜਕਾਂ ਦਾ ਬੁਰਾ ਹਾਲ ਹੈ, ਪਾਣੀ ਦਾ ਬੁਰਾ ਹਾਲ ਹੈ, ਨਾਲਿਆਂ ਦਾ, ਪੁਲੀਆਂ ਦਾ ਬਹੁਤ ਬੁਰਾ ਹਾਲ ਹੈ। ਜਿਹੜੀ ਮੇਨ ਵੱਡੀ ਸਮੱਸਿਆ ਸਾਡੇ ਲੋਕਾਂ ਨੂੰ, ਸਾਡੇ ਨਵੇਂ ਗਰਾਉਂ ਦੇ ਨਾਲ ਇੱਕ ਨਾਢਾ ਪਿੰਡ ਪੈਂਦਾ, ਉੱਥੇ 1200 ਕਨਾਲ ਜ਼ਮੀਨ ਜਿਹੜੀ ਦੇ ਵਿੱਚ ਸਰਕਾਰ ਲੋਕਾਂ ਦੇ ਘਰ ਬਣਾਏ ਹੋਏ ਹੈ, ਸਰਕਾਰ ਨੇ ਉਹ ਧੱਕੇ ਨਾਲ ਚੱਕ ਕੇ ਸ਼ਾਮਲਾਟ ਦੇ ਨਾਂ ਤੇ ਇੰਤਕਾਲ ਕਰਤਾ। ਉਸ ਤੋਂ ਬਾਅਦ ਮੇਰਾ ਪਿੰਡ ਮਾਜਰੀਆਂ ਹੈ, ਅਸੀਂ ਹਜ਼ਾਰਾਂ ਸਾਲ ਤੋਂ ਸਾਡੇ ਲੋਕ ਉੱਥੇ ਕਬਜ਼ੇ ਬੈਠੇ ਐ। ਉਸ ਤੋਂ ਬਾਅਦ 'ਚ 40 ਸਾਲ ਤੋਂ ਅਸੀਂ ਮਾਲਕੀ ਖਾਨੇ ਬੈਠੇ ਐ। 2022 ਦੀ ਸਰਕਾਰ ਬਣਨ ਤੋਂ ਪਹਿਲੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੇ ਸਾਡੇ ਪਿੰਡ ਦੀ ਜ਼ਮੀਨ ਨੂੰ ਧੱਕੇ ਨਾਲ ਹੜੱਪਣ ਦੀ ਕੋਸ਼ਿਸ਼ ਕੀਤੀ। ਐਫਸੀਆਰ ਨੇ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਨੂੰ ਬੁਲਾ ਕੇ ਕਿਸੇ ਵੀ ਇੱਕ ਵੀ ਜ਼ਿਮੀਂਦਾਰ ਨੂੰ ਨਹੀਂ ਬੁਲਾਇਆ, ਚੱਕ ਕੇ ਉਹਦਾ ਇੰਤਕਾਲ ਤੋੜ ਕੇ ਸ਼ਾਮ ਲਾਲ ਦੇ ਨਾਂ ਤੇ ਕਰਤਾ। ਜਿਹੜੀ ਸਾਡੀ 95% ਆਬਾਦੀ ਹੈ, ਉਸ ਜ਼ਮੀਨ ਦੇ ਵਿੱਚ ਹੈ। ਸਾਡੇ ਲੋਕ ਅੱਜ ਘਰ ਤੋਂ ਬੇਘਰ ਮਹਿਸੂਸ ਸਮਝ ਰਹੇ ਹੈ। ਡਿਵੈਲਪਮੈਂਟ ਦੀ ਗੱਲ ਤਾਂ ਇੱਕ ਵੱਖਰੀ ਹੈ, ਪਰ ਅਸੀਂ ਜਿਹੜੇ ਘਰਾਂ ਦੇ ਵਿੱਚ ਰਹਿ ਰਹੇ ਹਾਂ, ਉਹ ਜਗ੍ਹਾ ਵੀ ਸਾਡੀ ਖੋਹਣ ਦੀ ਕੋਸ਼ਿਸ਼ ਕਰ ਰਹੀ ਸਰਕਾਰ। ਬੀਬਾ ਅਨਮੋਲ ਗਗਨ ਮਾਨ ਨੂੰ ਤੁਹਾਡੇ ਚੈਨਲ ਰਾਹੀਂ ਵੀ ਉਹਨਾਂ ਨੂੰ ਮੈਸੇਜ ਲਾਉਂਦੇ ਆ, ਅਸੀਂ ਇੱਕ ਰਿਟਨ ਵੀ ਲੈਟਰ ਉਹਨਾਂ ਨੂੰ ਦੇ ਕੇ ਆਵਾਂਗੇ, ਜਿਹਦੇ ਵਿੱਚ ਉਹ ਆ ਕੇ ਆਪਣੇ ਲੋਕਾਂ ਦੀ, ਮੇਰੇ ਪਿੰਡ ਦੀ ਇਕੱਲੇ ਦੀ ਗੱਲ ਨਹੀਂ, ਵਿਧਾਨ ਸਭਾ ਹਲਕਾ ਖਰੜ ਦੀ ਪੂਰੇ ਦੀ। ਅਸੀਂ ਪਿਛਲੇ 20-25 ਦਿਨਾਂ ਤੋਂ ਅੱਜ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਨੂੰ ਦੇਖਦੇ ਹੋਏ ਪਿੰਡਾਂ 'ਚ ਜਾਣਾ ਸਟਾਰਟ ਕਰਿਆ। ਲੋਕਾਂ ਦੀ ਆਪ ਆਵਾਜ਼ ਹੈ ਵੀ ਅਸੀਂ ਘੱਟੋ ਘੱਟ 3.75 ਸਾਲ ਦੇ ਵਿੱਚ ਬੀਬਾ ਅਨਮੋਲ ਗਗਨ ਮਾਨ ਦਾ ਮੂੰਹ ਨਹੀਂ ਦੇਖਿਆ। ਮੈਂ ਇਸ ਇਲਾਕੇ ਦਾ ਜੰਮਪਲ ਆਂ, ਇਸੇ ਏਰੀਏ ਦੇ ਵਿੱਚ ਰਹਿੰਦਾ। ਮੈਂ ਅੱਜ ਤੱਕ ਅਨਮੋਲ ਗਗਨ ਮਾਨ ਜਿਹੜੀ ਬੀਬੀ ਸਾਡੀ ਐਮਐਲਏ ਹੈ, ਮੈਂ ਉਹਨੂੰ ਰੂਬਰੂ ਨਹੀਂ ਦੇਖ ਸਕਿਆ। ਤੇ ਹੋਰ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਉਹਨਾਂ ਦੇ ਤਾਂ ਕਿਤੇ ਨਜ਼ਰ ਆਈ ਹੀ ਨਹੀਂ ਹੈ। ਤੇ ਜਿੱਦਾਂ ਉਹਨਾਂ ਨੇ ਚੁਟਕੀ ਮਾਰ ਕੇ ਐਮਐਸਪੀ ਦੀ ਗੱਲ ਕੀਤੀ ਸੀ, ਉਦਾਂ ਹੀ ਵਿਕਾਸ ਦੀ ਗੱਲ ਕਰਦੇ ਆ ਉਹ। ਤੇ ਲੋਕ ਸਾਡੇ ਉਹਨਾਂ ਨੂੰ ਰੂਬਰੂ ਹੋ ਕੇ ਆਪਣੇ ਹਲਕੇ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਉਹ ਸਾਰੀਆਂ ਦੱਸਣਾ ਚਾਹੁੰਦੇ ਨੇ।
ਕੀ ਤੁਹਾਨੂੰ ਲੱਗਦਾ ਵੀ ਆਉਣਗੇ ਤੁਹਾਡੇ ਸੱਦੇ ਤੇ, ਉਹ ਸਵੀਕਾਰ ਕਰਨਗੇ?
ਦੇਖੋ, ਅਸੀਂ ਤਾਂ ਜੀ ਆਪਣੇ ਵੱਲੋਂ, ਲੋਕਾਂ ਵੱਲੋਂ, ਵਿਧਾਨ ਸਭਾ ਹਲਕੇ ਦੇ ਜਿਹੜੇ ਲੋਕ ਹੈ ਸਾਡੇ ਸਾਰੇ ਆ, ਆਪਣੇ ਵੱਲੋਂ ਅਸੀਂ ਉਹਨਾਂ ਨੂੰ, ਉਹਨਾਂ ਦੀ ਚੇਅਰ ਅਲੱਗ ਲਾਈ ਜਾਏਗੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ ਜੇ ਆਣਗੇ, ਤੇ ਜੇ ਨਹੀਂ ਆਣਗੇ ਤੇ ਸਾਡਾ ਫਿਰ ਇੱਕ ਇੱਕ ਟੀਚਾ ਰਹਿ ਗਿਆ। ਉਹ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ, ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ ਡਟ ਕੇ ਚੰਡੀਗੜ੍ਹ ਜਾ ਕੇ, ਕਿਉਂਕਿ ਉੱਥੋਂ ਸਾਰਾ 2.5 ਕਿਲੋ, 2.75 ਕਿਲੋਮੀਟਰ ਸੀਐਮ ਹਾਊਸ ਹੈ। ਜੇ ਮੈਡਮ ਸਾਡੇ ਉੱਥੇ ਉਹਦੇ ਜਨਤਾ ਦਰਬਾਰ 'ਚ ਨਹੀਂ ਆਉਂਦੇ ਤਾਂ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਮੈਂ ਤਾਂ ਐਜ ਏ ਅਕਾਲੀ ਦਲ ਵਰਕਰ ਹੋਣ ਦੇ ਨਾਤੇ, ਜਿੱਦਾਂ ਕਿ ਪਿਛਲੇ 35 ਸਾਲਾਂ ਤੋਂ ਮੇਰਾ ਪਰਿਵਾਰ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਅਸੀਂ 35 ਸਾਲਾਂ ਤੋਂ ਇਲਾਕੇ ਦੀ ਸੇਵਾ ਕਰਦੇ ਆ ਰਹੇ ਹਾਂ। ਇਹ ਸਾਡਾ ਜਿਹੜਾ ਇਹ ਤੁਸੀਂ ਇਲੈਕਸ਼ਨ ਦੀ ਗੱਲ ਕਰਦੇ ਆ, ਇਹ ਸਾਡੇ ਸਰਦਾਰ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਜਿਹਦੀ ਵੀ ਡਿਊਟੀ ਲਾਣਗੇ, ਮੇਰੀ ਡਿਊਟੀ ਲਾਣਗੇ, ਮੈਂ ਡਟ ਕੇ ਨਿਭਾਵਾਂਗਾ। ਜੇ ਕਿਸੇ ਹੋਰ ਦੀ ਲਾਣਗੇ, ਉਹਨਾਂ ਨੂੰ ਉਹ ਆਪੇ ਵਿਚਾਰ ਕਰਨਗੇ ਇਹਦੇ ਬਾਰੇ। ਅਸੀਂ ਬਤੌਰ ਵਰਕਰ ਇਲਾਕੇ ਦੇ ਵਿੱਚ ਪੂਰੀ ਡਟ ਕੇ ਸੇਵਾ ਕਰਾਂਗੇ। ਜਿਹੜੀ ਪਾਣੀ ਦੀ ਨੁਕਸਾਨ ਦੀ ਤੁਸੀਂ ਗੱਲ ਕਰਦੇ ਆ, ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਤੇ ਮੇਰਾ ਪਿੰਡ ਹੈ। ਪਿਛਲੇ ਸਮੇਂ ਦੇ ਦੌਰਾਨ 8.75 ਸਾਲਾਂ ਦੇ ਵਿੱਚ ਅਸੀਂ ਪਿਛਲੇ 5 ਸਾਲ ਵੀ ਆਮ ਆਦਮੀ ਪਾਰਟੀ ਦੇ ਖਾਤੇ ਪਾਉਂਦੇ ਆ। ਉਹ ਕਿਉਂਕਿ ਪਿਛਲਾ ਜਿਹੜਾ ਸਾਡਾ ਐਮਐਲਏ ਸੀ ਕੰਵਰ ਸੰਧੂ ਜੀ, ਉਹ ਵੀ ਇੱਥੇ ਲੋਕਾਂ ਨੇ ਬਹੁਤ ਵੋਟਾਂ ਨਾਲ ਜਿਤਾ ਕੇ ਭੇਜਿਆ ਸੀ, ਪਰ ਵੋਟਾਂ ਤੋਂ ਇੱਕ ਦਿਨ ਪਹਿਲੇ ਉਹ ਆਇਆ ਸੀ ਮੇਰੇ ਘਰੇ, ਮੈਨੂੰ ਮਿਲ ਕੇ ਗਿਆ। ਉਹ ਤੋਂ ਬਾਅਦ ਪੂਰੇ 5 ਸਾਲ ਉਹ ਨਹੀਂ ਦਿਖਿਆ।
ਫਿਰ ਉਹ ਤੋਂ ਬਾਅਦ ਉਹ ਸਰਕਾਰ ਚੇਂਜ ਹੋ ਗਈ ਕਾਂਗਰਸ ਦੀ, ਫਿਰ ਬੀਬਾ ਅਨਮੋਲ ਗਗਨ ਮਾਨ ਆ ਗਈ। ਤੇ ਇਹ ਵੀ ਵੋਟਾਂ ਤੋਂ 3 ਦਿਨ ਪਹਿਲੇ ਸਾਡੇ ਨੇੜੇ ਇੱਕ ਬਾਬਾ ਹਰੀਪੁਰ ਵਾਲੇ ਦਾ ਡੇਰਾ ਹੈ, ਉਹ ਅਖਬਾਰ ਦੇ ਵਿੱਚ ਫੋਟੋ ਦੇਖੀ ਮੈਂ, ਸ਼ਕਲ ਮੈਂ ਬੀਬਾ ਦੀ ਫਿਰ ਅੱਜ ਤੱਕ ਨਹੀਂ ਦੇਖੀ। ਉਹ ਉੱਥੇ 3 ਦਿਨ ਪਹਿਲੇ ਆ ਕੇ ਮੁੜ ਕੇ ਐਮਐਲਏ ਵੀ ਬਣੇ, ਮੰਤਰੀ ਵੀ ਬਣੇ, ਤੇ ਉਹਨਾਂ ਨੇ ਮੁੜ ਕੇ ਸਾਡੇ ਇਲਾਕੇ ਦੀ ਕੋਈ ਸਾਰ ਨਹੀਂ ਲਈ। ਇਹ ਲੋਕ ਸਾਡੇ ਅੱਜ ਸਾਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ ਹੈ ਇਹ ਗੱਲ ਵੀ ਅਸੀਂ ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਦੂਰ ਤੇ ਪੂਰਾ ਜਿਹੜੇ ਆਜ਼ਾਦੀ ਤੋਂ ਪਹਿਲਾਂ ਦੇ ਲੋਕ ਜਿੱਦਾਂ ਜੀਂਦੇ ਹੁੰਦੇ ਸੀ, ਉੱਦਾਂ ਜੀ ਰਹੇ ਹੈ। ਜਿਹੜੇ ਨਾਲੇ ਦੀ ਗੱਲ ਕਰਦੇ ਹੈ, ਜੇ ਸਰਕਾਰਾਂ ਜਿੱਦਾਂ ਹਰ ਸਾਲ ਬਰਸਾਤ ਪੈਂਦੀ ਹੈ, ਬਰਸਾਤ ਦੇ ਵਿੱਚ ਨਾਲੇ ਟੁੱਟਦੇ ਆ, ਆਪਾਂ ਮੰਨਦੇ ਆ ਪੁਲੀਆਂ ਟੁੱਟਦੀਆਂ, ਪਰ ਉਹਦੀ ਰਿਪੇਅਰ ਕੀਤੀ ਜਾਂਦੀ ਹੈ। ਪਿਛਲੇ 8.75 ਸਾਲਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਪਿੰਡਾਂ ਵੱਲ, ਜਦ ਕਿ ਅਸੀਂ ਸੀਐਮ ਹਾਊਸ ਦੀ ਕੁਰਸੀ ਦੇ ਬਿਲਕੁਲ ਨੀਚੇ ਸਾਡੇ ਪਿੰਡ ਹੈ, ਜੇ ਸੀਐਮ ਸਾਹਿਬ ਐਦਾਂ ਪਾਣੀ ਦਾ ਗਲਾਸ ਚੱਕਣ ਜਾਂ ਐਦਾਂ ਥੁੱਕਣ ਤਾਂ ਵੀ ਸਾਡੇ ਪਿੰਡ ਦਿਖਦੇ ਆ ਉਹਨਾਂ ਨੂੰ, ਪਰ ਉਹਨਾਂ ਨੇ ਸਾਡੇ ਪਿੰਡਾਂ ਦੀ, ਸਾਡੇ ਲੋਕਾਂ ਦੀ ਕੋਈ ਸਾਰ ਨਹੀਂ ਲਈ। ਸਾਡਾ ਏਰੀਆ, ਸਾਡਾ ਹਲਕਾ ਬਹੁਤ ਗਰੀਬ ਹਲਕਾ ਹੈ, ਪਛੜਿਆ ਹੋਇਆ ਹਲਕਾ ਹੈ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਉਹ ਸਲੂਕ ਕੀਤਾ ਪਿਛਲੇ 8.75 ਸਾਲਾਂ 'ਚ, ਜਿਹੜਾ ਅਸੀਂ ਤੁਹਾਨੂੰ ਮੀਡੀਆ ਰਾਹੀਂ ਦੱਸ ਨਹੀਂ ਸਕਦੇ। ਪਰ ਇਸ ਚੀਜ਼ ਦਾ ਬਿਆਨ ਜਿਹੜਾ ਉਹ 3 ਤਰੀਕ ਨੂੰ 10 ਵਜੇ ਉੱਥੇ ਮੁੱਲਾਂਪੁਰ ਬੈਰੀਅਰ ਦੇ ਉੱਤੇ ਤੁਹਾਨੂੰ ਇਹ ਪਤਾ ਲੱਗ ਜੂਗਾ। ਆਪੇ ਸਾਰੇ ਭਾਈ ਪੱਤਰਕਾਰ ਭਾਈਚਾਰਾ ਮੌਕੇ ਤੇ ਅਹਿਸਾਸ ਕਰੇਗਾ, ਸਰਕਾਰ ਅਹਿਸਾਸ ਕਰੇਗੀ ਵੀ ਕਿੰਨਾ ਧੱਕਾ ਕੀਤਾ ਨੇ ਸਾਡੇ ਲੋਕਾਂ ਨਾਲ। ਕੁਲਦੀਪ ਵੀਰ ਜੀ, ਸਤਿ ਸ਼੍ਰੀ ਅਕਾਲ। ਪਹਿਲੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਆਪਣੇ ਚੈਨਲ ਤੇ ਬੋਲਣ ਦਾ ਸਮਾਂ ਦਿੱਤਾ। ਤੇ 3 ਤਰੀਕ ਨੂੰ ਅਸੀਂ ਨਵਾਂ ਆਪਣਾ ਮੁੱਲਾਂਪੁਰ ਬੈਰੀਅਰ ਦੇ ਉੱਤੇ ਵਿਧਾਨ ਸਭਾ ਹਲਕਾ ਖਰੜ, ਉੱਥੇ ਅਸੀਂ ਇੱਕ ਜਨਤਾ ਦਰਬਾਰ ਲਾ ਰਹੇ ਹਾਂ, ਜਿਹਦੇ ਵਿੱਚ ਸਾਡੇ ਹਲਕੇ ਦੇ ਲੋਕ ਸਾਡੇ ਐਮਐਲਏ ਅਨਮੋਲ ਗਗਨ ਮਾਨ ਜੀ ਦੇ ਰੂਬਰੂ ਹੋਣਾ ਚਾਹੁੰਦੇ ਆ। ਉਹਦੇ ਵਾਸਤੇ ਅਸੀਂ 3 ਤਰੀਕ 10:30 ਵਜੇ ਸਮਾਂ ਰੱਖਿਆ, ਜਿਹਦੇ ਵਿੱਚ ਅਸੀਂ ਤੁਹਾਡੇ ਚੈਨਲ ਰਾਹੀਂ ਬੀਬਾ ਅਨਮੋਲ ਗਗਨ ਮਾਨ ਜੀ ਨੂੰ ਮੈਸੇਜ ਲਾਉਂਦੇ ਆ ਵੀ ਉਹ ਸਾਡੇ ਜਨਤਾ ਦਰਬਾਰ ਦੇ ਵਿੱਚ ਆ ਕੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ ਉਹ ਸੁਣਨ। ਜਿਹੜੀ ਸਾਡੇ ਇਲਾਕੇ ਦੀਆਂ ਮੇਜਰ ਸਮੱਸਿਆਵਾਂ ਜੀ, ਉਹ ਇਹ ਹੈ, ਜਿੱਦਾਂ ਕਿ ਸਾਡਾ ਸੀਐਮ ਹਾਊਸ ਤੋਂ 200 ਮੀਟਰ ਤੋਂ ਸਾਡਾ ਹਲਕਾ ਸਟਾਰਟ ਹੁੰਦਾ ਨਵਾਂ ਗਰਾਉਂ, ਨਵਾਂ ਗਰਾਉਂ ਏਰੀਆ, ਉੱਥੇ ਜਿਹੜੇ ਗਲੀਆਂ ਦਾ, ਸੜਕਾਂ ਦਾ ਕੰਮ ਹੈ, ਉਹ ਅੱਜ ਬਰਸਾਤ ਦੇ ਕਾਰਨ ਨਾਲਿਆਂ ਦਾ ਰੂਪ ਧਾਰ ਗਿਆ। ਉਹਦੇ ਨਾਲ ਹੀ ਮੇਰਾ ਜੈਂਤੀ ਮਾਜਰੀ ਪਿੰਡ ਹੈ। ਸਾਡੇ ਜਿਹੜੇ ਪਿੰਡ ਦੇ ਅੱਧਾ ਕਿਲੋਮੀਟਰ ਦੂਰ ਤੋਂ, ਨਿਊ ਚੰਡੀਗੜ੍ਹ ਤੋਂ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਦੂਰ ਤੇ ਸਾਡਾ ਪਿੰਡ ਹੈ। ਅੱਜ ਵੀ ਅਸੀਂ ਸਾਡੇ ਲੋਕ ਇਹ ਮਹਿਸੂਸ ਕਰਦੇ ਹਾਂ ਵੀ ਅਸੀਂ ਆਜ਼ਾਦ ਨਹੀਂ ਹੋਏ। ਇਹ ਸਰਕਾਰਾਂ ਦੀ 8.75 ਸਾਲ ਦੀ ਕਾਰਗੁਜ਼ਾਰੀ ਦਾ ਜਿਹੜਾ ਨਤੀਜਾ ਸਾਨੂੰ ਅੱਜ ਭੁਗਤਣਾ ਪੈ ਰਿਹਾ ਜੀ। ਸਾਡਾ ਨਵਾਂ ਗਰਾਉਂ ਤੋਂ ਲੈ ਕੇ ਮਾਤਾ ਜੈਂਤੀ ਦੇਵੀ, ਮਾਤਾ ਜੈਂਤੀ ਦੇਵੀ ਤੋਂ ਲੈ ਕੇ ਸਾਡਾ ਮੁੱਲਾਂਪੁਰ, ਮੁੱਲਾਂਪੁਰ ਤੋਂ ਲੈ ਕੇ ਮੀਆਂਪੁਰ ਚੰਗਰ, ਮੀਆਂਪੁਰ ਚੰਗਰ ਤੋਂ ਲੈ ਕੇ ਕੁਰਾਲੀ, ਕੁਰਾਲੀ ਤੋਂ ਆਪਾਂ ਖਰੜ ਸ਼ਹਿਰ ਆ ਜਾਂਦੇ ਹਾਂ। ਖਰੜ ਸ਼ਹਿਰ ਤੋਂ ਅਸੀਂ ਦੁਬਾਰੇ ਗੋਪਾਲ ਸਵੀਟ ਤੋਂ ਵਾਪਸ ਨਿਊ ਚੰਡੀਗੜ੍ਹ ਚਲ ਜਾਂਦੇ ਹਾਂ। ਇਹ ਸਾਡਾ ਜਿਹੜਾ ਵਿਧਾਨ ਸਭਾ ਹਲਕਾ ਖਰੜ ਹੈ, ਇਹ ਸਾਰੇ ਲੋਕ ਅੱਜ ਬਹੁਤ ਬੁਰੀ ਤਰ੍ਹਾਂ ਸਮੇਂ ਦੇ ਨਾਲ ਜੂਝ ਰਹੇ ਆ, ਜਿਹੜਾ ਕਿ ਉੱਥੇ ਸੜਕਾਂ ਦਾ ਬੁਰਾ ਹਾਲ ਹੈ, ਪਾਣੀ ਦਾ ਬੁਰਾ ਹਾਲ ਹੈ, ਨਾਲਿਆਂ ਦਾ, ਪੁਲੀਆਂ ਦਾ ਬਹੁਤ ਬੁਰਾ ਹਾਲ ਹੈ। ਜਿਹੜੀ ਮੇਨ ਵੱਡੀ ਸਮੱਸਿਆ ਸਾਡੇ ਲੋਕਾਂ ਨੂੰ, ਸਾਡੇ ਨਵੇਂ ਗਰਾਊਂਡ ਦੇ ਨਾਲ ਇੱਕ ਨਾਡਾ ਪਿੰਡ ਪੈਂਦਾ, ਉੱਥੇ 1200 ਕਨਾਲ ਜ਼ਮੀਨ ਜਿਹੜੀ ਦੇ ਵਿੱਚ ਸਰਕਾਰ ਲੋਕਾਂ ਦੇ ਘਰ ਬਣਾਏ ਹੋਏ ਹੈ, ਸਰਕਾਰ ਨੇ ਉਹ ਧੱਕੇ ਨਾਲ ਚੱਕ ਕੇ ਸ਼ਾਮਲਾਟ ਦੇ ਨਾਂ ਤੇ ਇੰਤਕਾਲ ਕਰਤਾ। ਉਸ ਤੋਂ ਬਾਅਦ ਮੇਰਾ ਪਿੰਡ ਮਾਜਰੀਆਂ ਹੈ, ਅਸੀਂ ਹਜ਼ਾਰਾਂ ਸਾਲ ਤੋਂ ਸਾਡੇ ਲੋਕ ਉੱਥੇ ਕਬਜ਼ੇ ਬੈਠੇ ਹੈ। ਉਸ ਤੋਂ ਬਾਅਦ 'ਚ 40 ਸਾਲ ਤੋਂ ਅਸੀਂ ਮਾਲਕੀ ਖਾਨੇ ਬੈਠੇ ਹਾਂ। 2022 ਦੀ ਸਰਕਾਰ ਬਣਨ ਤੋਂ ਪਹਿਲੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੇ ਸਾਡੇ ਪਿੰਡ ਦੀ ਜ਼ਮੀਨ ਨੂੰ ਧੱਕੇ ਨਾਲ ਹੜੱਪਣ ਦੀ ਕੋਸ਼ਿਸ਼ ਕੀਤੀ। ਐਫਸੀਆਰ ਨੇ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਨੂੰ ਬੁਲਾ ਕੇ ਕਿਸੇ ਵੀ ਇੱਕ ਵੀ ਜ਼ਿਮੀਂਦਾਰ ਨੂੰ ਨਹੀਂ ਬੁਲਾਇਆ, ਚੱਕ ਕੇ ਉਹਦਾ ਇੰਤਕਾਲ ਤੋੜ ਕੇ ਸ਼ਾਮਲਾਟ ਦੇ ਨਾਂ ਤੇ ਕਰਤਾ। ਜਿਹੜੀ ਸਾਡੀ 95% ਆਬਾਦੀ ਹੈ, ਉਸ ਜ਼ਮੀਨ ਦੇ ਵਿੱਚ ਹੈ। ਸਾਡੇ ਲੋਕ ਅੱਜ ਘਰ ਤੋਂ ਬੇਘਰ ਮਹਿਸੂਸ ਸਮਝ ਰਹੇ ਹੈ। ਡਿਵੈਲਪਮੈਂਟ ਦੀ ਗੱਲ ਤਾਂ ਇੱਕ ਵੱਖਰੀ ਹੈ, ਪਰ ਅਸੀਂ ਜਿਹੜੇ ਘਰਾਂ ਦੇ ਵਿੱਚ ਰਹਿ ਰਹੇ ਹਾਂ, ਉਹ ਜਗ੍ਹਾ ਵੀ ਸਾਡੀ ਖੋਹਣ ਦੀ ਕੋਸ਼ਿਸ਼ ਕਰ ਰਹੀ ਸਰਕਾਰ। ਬੀਬਾ ਅਨਮੋਲ ਗਗਨ ਮਾਨ ਨੂੰ ਤੁਹਾਡੇ ਚੈਨਲ ਰਾਹੀਂ ਵੀ ਉਹਨਾਂ ਨੂੰ ਮੈਸੇਜ ਲਾਉਂਦੇ ਆ, ਅਸੀਂ ਇੱਕ ਰਿਟਨ ਵੀ ਲੈਟਰ ਉਹਨਾਂ ਨੂੰ ਦੇ ਕੇ ਆਵਾਂਗੇ, ਜਿਹਦੇ ਵਿੱਚ ਉਹ ਆ ਕੇ ਆਪਣੇ ਲੋਕਾਂ ਦੀ, ਮੇਰੇ ਪਿੰਡ ਦੀ ਇਕੱਲੇ ਦੀ ਗੱਲ ਨਹੀਂ, ਵਿਧਾਨ ਸਭਾ ਹਲਕਾ ਖਰੜ ਦੀ ਪੂਰੇ ਦੀ। ਅਸੀਂ ਪਿਛਲੇ 20-25 ਦਿਨਾਂ ਤੋਂ ਅੱਜ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਨੂੰ ਦੇਖਦੇ ਹੋਏ ਪਿੰਡਾਂ 'ਚ ਜਾਣਾ ਸਟਾਰਟ ਕਰਿਆ। ਲੋਕਾਂ ਦੀ ਆਪ ਆਵਾਜ਼ ਹੈ ਵੀ ਅਸੀਂ ਘੱਟੋ ਘੱਟ 3.75 ਸਾਲ ਦੇ ਵਿੱਚ ਬੀਬਾ ਅਨਮੋਲ ਗਗਨ ਮਾਨ ਦਾ ਮੂੰਹ ਨਹੀਂ ਦੇਖਿਆ। ਮੈਂ ਇਸ ਇਲਾਕੇ ਦਾ ਜੰਮਪਲ ਆਂ, ਇਸੇ ਏਰੀਏ ਦੇ ਵਿੱਚ ਰਹਿੰਦਾ। ਮੈਂ ਅੱਜ ਤੱਕ ਅਨਮੋਲ ਗਗਨ ਮਾਨ ਜਿਹੜੀ ਬੀਬੀ ਸਾਡੀ ਐਮਐਲਏ ਹੈ, ਮੈਂ ਉਹਨੂੰ ਰੂਬਰੂ ਨਹੀਂ ਦੇਖ ਸਕਿਆ। ਤੇ ਹੋਰ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਲੋਕ ਆ, ਉਹਨਾਂ ਦੇ ਤਾਂ ਕਿਤੇ ਨਜ਼ਰ ਆਈ ਹੀ ਨਹੀਂ ਹੈ। ਤੇ ਜਿੱਦਾਂ ਉਹਨਾਂ ਨੇ ਚੁਟਕੀ ਮਾਰ ਕੇ ਐਮਐਸਪੀ ਦੀ ਗੱਲ ਕੀਤੀ ਸੀ, ਉੱਦਾਂ ਹੀ ਵਿਕਾਸ ਦੀ ਗੱਲ ਕਰਦੇ ਆ ਉਹ। ਤੇ ਲੋਕ ਸਾਡੇ ਉਹਨਾਂ ਨੂੰ ਰੂਬਰੂ ਹੋ ਕੇ ਆਪਣੇ ਹਲਕੇ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਉਹ ਸਾਰੀਆਂ ਦੱਸਣਾ ਚਾਹੁੰਦੇ ਨੇ।
ਕੀ ਤੁਹਾਨੂੰ ਲੱਗਦਾ ਵੀ ਆਉਣਗੇ ਤੁਹਾਡੇ ਸੱਦੇ ਤੇ, ਉਹ ਸਵੀਕਾਰ ਕਰਨਗੇ?
ਦੇਖੋ, ਅਸੀਂ ਤਾਂ ਜੀ ਆਪਣੇ ਵੱਲੋਂ, ਲੋਕਾਂ ਵੱਲੋਂ, ਵਿਧਾਨ ਸਭਾ ਹਲਕੇ ਦੇ ਜਿਹੜੇ ਲੋਕ ਹੈ ਸਾਡੇ ਸਾਰੇ ਆ, ਆਪਣੇ ਵੱਲੋਂ ਅਸੀਂ ਉਹਨਾਂ ਨੂੰ, ਉਹਨਾਂ ਦੀ ਚੇਅਰ ਅਲੱਗ ਲਾਈ ਜਾਏਗੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ ਜੇ ਆਣਗੇ, ਤੇ ਜੇ ਨਹੀਂ ਆਣਗੇ ਤੇ ਸਾਡਾ ਫਿਰ ਇੱਕ ਇੱਕ ਟੀਚਾ ਰਹਿ ਗਿਆ। ਉਹ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ, ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ ਡਟ ਕੇ ਚੰਡੀਗੜ੍ਹ ਜਾ ਕੇ, ਕਿਉਂਕਿ ਉੱਥੋਂ ਸਾਰਾ 2.5 ਕਿਲੋ, 2.75 ਕਿਲੋਮੀਟਰ ਸੀਐਮ ਹਾਊਸ ਹੈ। ਜੇ ਮੈਡਮ ਸਾਡੇ ਉੱਥੇ ਉਹਦੇ ਜਨਤਾ ਦਰਬਾਰ 'ਚ ਨਹੀਂ ਆਉਂਦੇ ਤਾਂ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਮੈਂ ਤਾਂ ਐਜ ਏ ਅਕਾਲੀ ਦਲ ਵਰਕਰ ਹੋਣ ਦੇ ਨਾਤੇ, ਜਿੱਦਾਂ ਕਿ ਪਿਛਲੇ 35 ਸਾਲਾਂ ਤੋਂ ਮੇਰਾ ਪਰਿਵਾਰ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਅਸੀਂ 35 ਸਾਲਾਂ ਤੋਂ ਇਲਾਕੇ ਦੀ ਸੇਵਾ ਕਰਦੇ ਆ ਰਹੇ ਹਾਂ। ਇਹ ਸਾਡਾ ਜਿਹੜਾ ਇਹ ਤੁਸੀਂ ਇਲੈਕਸ਼ਨ ਦੀ ਗੱਲ ਕਰਦੇ ਆ, ਇਹ ਸਾਡੇ ਸਰਦਾਰ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਜਿਹਦੀ ਵੀ ਡਿਊਟੀ ਲਾਣਗੇ, ਮੇਰੀ ਡਿਊਟੀ ਲਾਣਗੇ, ਮੈਂ ਡਟ ਕੇ ਨਿਭਾਵਾਂਗਾ। ਜੇ ਕਿਸੇ ਹੋਰ ਦੀ ਲਾਣਗੇ, ਉਹਨਾਂ ਨੂੰ ਉਹ ਆਪੇ ਵਿਚਾਰ ਕਰਨਗੇ ਇਹਦੇ ਬਾਰੇ। ਅਸੀਂ ਬਤੌਰ ਵਰਕਰ ਇਲਾਕੇ ਦੇ ਵਿੱਚ ਪੂਰੀ ਡਟ ਕੇ ਸੇਵਾ ਕਰਾਂਗੇ। ਜਿਹੜੀ ਪਾਣੀ ਦੀ ਨੁਕਸਾਨ ਦੀ ਤੁਸੀਂ ਗੱਲ ਕਰਦੇ ਆ, ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਤੇ ਮੇਰਾ ਪਿੰਡ ਹੈ। ਪਿਛਲੇ ਸਮੇਂ ਦੇ ਦੌਰਾਨ 8.75 ਸਾਲਾਂ ਦੇ ਵਿੱਚ ਅਸੀਂ ਪਿਛਲੇ 5 ਸਾਲ ਵੀ ਆਮ ਆਦਮੀ ਪਾਰਟੀ ਦੇ ਖਾਤੇ 'ਚ ਪਾਉਂਦੇ ਆ। ਉਹ ਕਿਉਂਕਿ ਪਿਛਲਾ ਜਿਹੜਾ ਸਾਡਾ ਐਮਐਲਏ ਸੀ ਕੰਵਰ ਸੰਧੂ ਜੀ, ਉਹ ਵੀ ਇੱਥੇ ਲੋਕਾਂ ਨੇ ਬਹੁਤ ਵੋਟਾਂ ਨਾਲ ਜਿਤਾ ਕੇ ਭੇਜਿਆ ਸੀ। ਪਰ ਵੋਟਾਂ ਤੋਂ ਇੱਕ ਦਿਨ ਪਹਿਲੇ ਉਹ ਆਇਆ ਸੀ ਮੇਰੇ ਘਰੇ, ਮੈਨੂੰ ਮਿਲ ਕੇ ਗਿਆ। ਉਹ ਤੋਂ ਬਾਅਦ ਪੂਰੇ 5 ਸਾਲ ਉਹ ਨਹੀਂ ਦਿਖਿਆ। ਫਿਰ ਉਹ ਤੋਂ ਬਾਅਦ ਉਹ ਸਰਕਾਰ ਚੇਂਜ ਹੋ ਗਈ ਕਾਂਗਰਸ ਦੀ, ਫਿਰ ਬੀਬਾ ਅਨਮੋਲ ਗਗਨ ਮਾਨ ਆ ਗਈ। ਤੇ ਇਹ ਵੀ ਵੋਟਾਂ ਤੋਂ 3 ਦਿਨ ਪਹਿਲੇ ਸਾਡੇ ਨੇੜੇ ਇੱਕ ਬਾਬਾ ਹਰੀਪੁਰ ਵਾਲੇ ਦਾ ਡੇਰਾ ਹੈ, ਉਹ ਅਖਬਾਰ ਦੇ ਵਿੱਚ ਫੋਟੋ ਦੇਖੀ ਮੈਂ, ਸ਼ਕਲ ਮੈਂ ਬੀਬਾ ਦੀ ਫਿਰ ਅੱਜ ਤੱਕ ਨਹੀਂ ਦੇਖੀ। ਉਹ ਉੱਥੇ 3 ਦਿਨ ਪਹਿਲੇ ਆ ਕੇ ਮੁੜ ਕੇ ਐਮਐਲਏ ਵੀ ਬਣੇ, ਮੰਤਰੀ ਵੀ ਬਣੇ, ਤੇ ਉਹਨਾਂ ਨੇ ਮੁੜ ਕੇ ਸਾਡੇ ਇਲਾਕੇ ਦੀ ਕੋਈ ਸਾਰ ਨਹੀਂ ਲਈ। ਇਹ ਲੋਕ ਸਾਡੇ ਅੱਜ ਸਾਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ ਹੈ ਇਹ ਗੱਲ ਵੀ ਅਸੀਂ ਨਿਊ ਚੰਡੀਗੜ੍ਹ ਤੋਂ 1 ਕਿਲੋਮੀਟਰ ਦੂਰ ਤੇ ਪੂਰਾ ਜਿਹੜੇ ਆਜ਼ਾਦੀ ਤੋਂ ਪਹਿਲਾਂ ਦੇ ਲੋਕ ਜਿੱਦਾਂ ਜੀਂਦੇ ਹੁੰਦੇ ਸੀ, ਉੱਦਾਂ ਜੀ ਰਹੇ ਹੈ। ਜਿਹੜੇ ਨਾਲੇ ਦੀ ਗੱਲ ਕਰਦੇ ਆ, ਜੇ ਸਰਕਾਰਾਂ ਜਿੱਦਾਂ ਹਰ ਸਾਲ ਬਰਸਾਤ ਪੈਂਦੀ ਹੈ, ਬਰਸਾਤ ਦੇ ਵਿੱਚ ਨਾਲੇ ਟੁੱਟਦੇ ਆ, ਆਪਾਂ ਮੰਨਦੇ ਆ ਪੁਲੀਆਂ ਟੁੱਟਦੀਆਂ, ਪਰ ਉਹਦੀ ਰਿਪੇਅਰ ਕੀਤੀ ਜਾਂਦੀ ਹੈ। ਪਿਛਲੇ 8.75 ਸਾਲਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਪਿੰਡਾਂ ਵੱਲ, ਜਦ ਕਿ ਅਸੀਂ ਸੀਐਮ ਹਾਊਸ ਦੀ ਕੁਰਸੀ ਦੇ ਬਿਲਕੁਲ ਨੀਚੇ ਸਾਡੇ ਪਿੰਡ ਹੈ, ਜੇ ਸੀਐਮ ਸਾਹਿਬ ਐਦਾਂ ਪਾਣੀ ਦਾ ਗਲਾਸ ਚੱਕਣ ਜਾਂ ਐਦਾਂ ਥੁੱਕਣ ਤਾਂ ਵੀ ਸਾਡੇ ਪਿੰਡ ਦਿਖਦੇ ਆ ਉਹਨਾਂ ਨੂੰ, ਪਰ ਉਹਨਾਂ ਨੇ ਸਾਡੇ ਪਿੰਡਾਂ ਦੀ, ਸਾਡੇ ਲੋਕਾਂ ਦੀ ਕੋਈ ਸਾਰ ਨਹੀਂ ਲਈ। ਸਾਡਾ ਏਰੀਆ, ਸਾਡਾ ਹਲਕਾ ਬਹੁਤ ਗਰੀਬ ਹਲਕਾ ਹੈ, ਪਛੜਿਆ ਹੋਇਆ ਹਲਕਾ ਹੈ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਉਹ ਸਲੂਕ ਕੀਤਾ ਪਿਛਲੇ 8.75 ਸਾਲਾਂ 'ਚ, ਜਿਹੜਾ ਅਸੀਂ ਤੁਹਾਨੂੰ ਮੀਡੀਆ ਰਾਹੀਂ ਦੱਸ ਨਹੀਂ ਸਕਦੇ। ਪਰ ਇਸ ਚੀਜ਼ ਦਾ ਬਿਆਨ ਜਿਹੜਾ ਉਹ 3 ਤਰੀਕ ਨੂੰ 10 ਵਜੇ ਉੱਥੇ ਮੁੱਲਾਂਪੁਰ ਬੈਰੀਅਰ ਦੇ ਉੱਤੇ ਤੁਹਾਨੂੰ ਇਹ ਪਤਾ ਲੱਗ ਜੂਗਾ। ਆਪੇ ਸਾਰੇ ਭਾਈ ਪੱਤਰਕਾਰ ਭਾਈਚਾਰਾ ਮੌਕੇ ਤੇ ਅਹਿਸਾਸ ਕਰੇਗਾ, ਸਰਕਾਰ ਅਹਿਸਾਸ ਕਰੇਗੀ ਵੀ।